ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਕਰਦੇ ਹਾਂ ਕੁਝ ਉਹ ਗੱਲਾਂ ਜਿਹੜੀਆਂ ਪੁਰਾਤਨ ਸਾਡੇ ਦਾਦੇ ਦਾਦੀਆਂ, ਨਾਨੇ ਨਾਨੀਆਂ ਵਰਤਦੇ ਆਏ ਨੇ, ਖੇਤਾਂ ਦੇ ਵਿੱਚ ਅਸੀਂ ਵੀ ਵਰਤਦੇ ਆਏ ਹਾਂ। ਆਮ ਘਰੇਲੂ ਛੋਟੇ-ਮੋਟੇ ਨੁਸਖੇ ਜਿਨ੍ਹਾਂ ਖਾਤਰ ਅੱਜ ਕੱਲ੍ਹ ਅਸੀਂ ਭੱਜ ਕੇ ਡਾਕਟਰ ਕੋਲੇ ਜਾਂਦੇ ਹਾਂ, ਜਦ ਕਿ ਉਹ ਆਪਦੇ ਹੱਥ 'ਚ ਹੁੰਦੇ ਨੇ। ਨਵੀਂ ਪੀੜ੍ਹੀ ਨੂੰ ਤਾਂ ਬਿਲਕੁਲ ਨਾ ਆਪਾਂ ਦੱਸ ਰਹੇ ਹਾਂ, ਆਪਾਂ ਆਪਣੇ ਬੱਚਿਆਂ ਨੂੰ ਘਰਾਂ 'ਚ ਨਹੀਂ ਦੱਸ ਰਹੇ ਤਾਂ ਦੂਸਰੇ ਨੇ ਕੀ ਦੱਸਣਾ। ਹੁਣ ਤੁਹਾਡੇ ਖੇਤ ਦੇ ਵਿੱਚ ਦਾਤੀ ਵੱਜਦੀ ਸੀ, ਕਹੀ ਵੱਜਦੀ ਸੀ, ਕੀ ਕਰਦੇ ਸੀ? ਉਹਦੇ ਉੱਤੇ ਪਿਸ਼ਾਬ ਕਰ ਲੈਂਦੇ ਸੀ ਆਪਣਾ। ਕਦੇ ਕਿਸੇ ਦਾ ਪੱਕਿਆ ਨਹੀਂ, ਜਦ ਕਿ ਦਵਾਈਆਂ ਲਾਉਣ ਨਾਲ, ਟੀਕੇ ਲਾਉਣ ਤੋਂ ਬਾਅਦ ਵੀ ਕਈ ਕੇਸ ਇੰਨੇ ਵਿਗੜ ਜਾਂਦੇ ਨੇ। ਪਰ ਗਰੰਟੀ ਹੈ, ਜੇਕਰ ਤੁਸੀਂ ਉਹ ਜ਼ਖਮ ਦੇ ਉੱਤੇ ਇੱਕ ਵਾਰ ਪਿਸ਼ਾਬ ਕਰ ਲਓਗੇ ਤਾਂ ਉਹਨੂੰ ਕੁਝ ਨਹੀਂ ਹੋਣ ਵਾਲਾ, ਈਵਨ ਕਿ ਟੈਟਨਸ ਵਗੈਰਾ ਤੱਕ ਦਾ ਖਤਰਾ ਟਲ ਜਾਂਦਾ ਹੈ। ਕਦੇ ਪੁਰਾਣਿਆਂ ਨੂੰ ਕਿਸੇ ਨੂੰ ਟੈਟਨਸ ਨਹੀਂ ਹੋਈ ਦੇਖੀ ਜਿਹਨਾਂ ਨੇ ਉਹ ਕਰਿਆ ਨਹੀਂ। ਅੱਜ ਕੱਲ੍ਹ ਤਾਂ ਆਮ ਟੈਟਨਸ ਦਾ ਟੀਕਾ ਹਰ ਸਾਲ ਬਾਅਦ, ਛੇ ਮਹੀਨੇ ਬਾਅਦ ਲੋਕ ਲਵਾਉਂਦੇ ਨੇ। ਦੂਜੀ ਦੱਦ, ਖਾਜ, ਖੁਜਲੀ, ਆਪਣੇ ਅੰਡਰ ਪਾਰਟਸ ਦੇ ਉੱਤੇ ਲਾਗਾ ਲੱਗਣਾ, ਕਿੰਨੀ ਛੋਟੀ ਜਿਹੀ ਚੀਜ਼ ਹੈ, ਆਪਣੇ ਪਿਸ਼ਾਬ ਨਾਲ ਧੋ ਲੈਣਾ। ਨਹਾਉਣ ਵੇਲੇ ਦੋ ਮਿੰਟ ਉਧਰ ਪਿਸ਼ਾਬ ਨਾਲ ਧੋਵੋ, ਸਾਰੀ ਉਮਰ ਲਈ ਸੌਖੇ, ਖਾਸ ਕਰ ਗਰਮੀਆਂ ਦੇ ਵਿੱਚ। ਸਰਦੀਆਂ ਦੇ ਵਿੱਚ ਤਾਂ ਫਿਰ ਵੀ ਬਚਤ ਰਹਿੰਦੀ ਹੈ। ਤੁਹਾਡੇ ਦੱਦ ਕਿਤੇ ਵੀ ਕਿੰਨੀ ਵੀ ਹੋ ਜਾਵੇ, ਉਹਨੂੰ ਪਿਸ਼ਾਬ ਨਾਲ ਧੋਂਦੇ ਰਹੋ, ਉਹ ਆਖਰ ਜੜ ਤੱਕ ਖਤਮ ਹੋ ਕੇ ਰਹੇਗੀ। ਤੁਹਾਡੀ ਕੋਈ ਦਵਾਈ ਦੱਦ ਤੇ ਲਾਉਣ ਵਾਲੀ, ਜਿੰਨੀ ਮਰਜ਼ੀ ਬੈਟਨੋਵੇਟ ਲਾਓ, ਕੈਂਡਿਡ ਬੀ ਲਾਓ, ਜੋ ਵੀ ਦੁਨੀਆ ਭਰ ਦੀਆਂ ਹੁੰਦੀਆਂ ਨੇ, ਪਰ ਜੋ ਕੰਮ ਤੁਹਾਡਾ ਪਿਸ਼ਾਬ ਕਰ ਜਾਵੇਗਾ ਉਹ ਕੋਈ ਦਵਾਈ ਨਹੀਂ ਕਰਦੀ। ਮੇਰਾ ਵਾਅਦਾ ਹੈ, ਕੋਈ ਵੀ ਬੰਦਾ ਪਰਖ ਕੇ ਦੇਖ ਸਕਦਾ ਹੈ। ਜੇਕਰ ਹਾਂ, ਜੇਕਰ ਦਰਦ ਜ਼ਿਆਦਾ ਹੈ, ਛੇਤੀ ਠੀਕ ਕਰਨਾ ਹੈ, ਤਾਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਚਾਹ ਪਾਣੀ ਕੁਝ ਵੀ ਪੀਣ ਤੋਂ ਪਹਿਲਾਂ ਕੀਤਾ ਹੋਇਆ ਪਿਸ਼ਾਬ ਰੱਖੋ, ਉਹਦੇ ਨਾਲ ਉਹਨੂੰ ਧੋਵੋ, ਨਾਲ ਦੀ ਨਾਲ ਨਾਲ ਲਵੋ। ਬੇਸ਼ੱਕ ਜੇ ਦੋ ਚਾਰ ਮਿੰਟ ਲਗਾ ਕੇ ਰੱਖ ਸਕਦੇ ਹੋ ਤਾਂ ਬਹੁਤ ਚੰਗੀ ਗੱਲ ਹੈ। ਜਿੰਨੀ ਕਿਉਂ ਦੱਦ ਹੈ ਨਾ ਜਿਹੜੀ ਦੱਦ, ਇਹ ਚਮੜੀ ਦੀਆਂ ਸੱਤ ਤਹਿਾਂ ਹੁੰਦੀਆਂ ਨੇ। ਜਦੋਂ ਪੁਰਾਣੀ ਹੋ ਜਾਂਦੀ ਹੈ, ਹੌਲੀ ਹੌਲੀ ਪਹਿਲੀ ਤਹਿ ਤੋਂ ਦੂਜੀ, ਤੀਜੀ, ਚੌਥੀ, ਪੰਜਵੀਂ ਤੱਕ, ਸੱਤਵੀਂ ਤੱਕ ਪਹੁੰਚ ਜਾਂਦੀ ਹੈ। ਜਿਨ੍ਹਾਂ ਦੇ ਬਹੁਤ ਪੁਰਾਣੀ ਹੁੰਦੀ ਹੈ, ਛੇਵੀਂ ਸੱਤਵੀਂ ਤੱਕ, ਫਿਰ ਉਹ ਉੱਪਰੋਂ ਉੱਪਰੋਂ ਦਵਾਈਆਂ ਨਾਲ ਠੀਕ ਕਰੀ ਜਾਂਦੇ ਨੇ, ਅੰਦਰ ਹੁੰਦੀ ਨਹੀਂ। ਪਰ ਪਿਸ਼ਾਬ ਹੈ, ਉਹਨੂੰ ਪਾੜਦਾ ਪਾੜਦਾ ਆਖਰ ਤਹਿ ਤੱਕ ਠੀਕ ਕਰਦਾ ਹੈ। ਜੇ ਕਿਸੇ ਦੇ ਦਰਦ ਪੁਰਾਣੀ ਜ਼ਿਆਦਾ ਹੋਵੇ, ਫਿਰ ਉਹ ਇਲਾਜ ਕਰਨ ਲੱਗ ਜੇ, ਇੱਕ ਵਾਰ ਤਾਂ ਚੀਕਾਂ ਵੀ ਕਢਵਾ ਦੂ। ਡਰਨਾ ਨਹੀਂ ਵੀ ਇਹ ਕੀ ਹੋ ਰਿਹਾ। ਵੱਧ ਤੋਂ ਵੱਧ ਸਿਟਰਾਜਨ ਦੀ ਗੋਲੀ ਖਾ ਕੇ ਉਹਦਾ ਦਰਦ ਬੰਦ ਕਰ ਲਓ, ਚੀਜ਼ ਕਰ ਲਓ। ਪਰ ਜਿਉਂ ਜਦੋਂ ਤੱਕ ਉਹ ਉਸ ਤੋਂ ਬਾਅਦ ਖਣੀਦਾ ਐ ਜਿਵੇਂ ਸਿਰ ਚੋਂ ਸਿੱਕਰੀ ਡਿੱਗਦੀ ਹੁੰਦੀ ਹੈ, ਐ ਉਹ ਕਿਰਦੀ ਰਹੇਗੀ ਉੱਪਰੋਂ ਜ਼ਖਮ ਉਹਦਾ ਠੀਕ ਹੋ ਕੇ ਬਿਲਕੁਲ ਚੰਗੀ ਤਰ੍ਹਾਂ ਤੁਹਾਨੂੰ ਤੰਦਰੁਸਤ ਕਰਕੇ ਦਮ ਲਵੇਗੀ। ਤੁਸੀਂ ਆਖਰ ਦਮ ਜਦੋਂ ਸਰੀਰ ਉਹੇ ਜਿਹਾ ਹੋ ਗਿਆ ਚਮੜੀ ਦੇ ਨਾਲ ਧੋਣਾ ਬੰਦ ਕਰ ਦਿਓ। ਉਸ ਤੋਂ ਬਾਅਦ ਰੋਜ਼ਾਨਾ ਰੂਟੀਨ 'ਚ ਨਹੀਂ ਧੋਣਾ, ਹਫ਼ਤੇ ਦੇ ਵਿੱਚ ਇੱਕ ਦਿਨ ਦੋ ਦਿਨ ਆਪਣੇ ਪਿਸ਼ਾਬ ਨਾਲ ਆਪਣੇ ਅੰਡਰ ਪਾਰਟਸ ਤੇ ਉਹ ਕਰ ਲਓ, ਆਪਣੇ ਪਿਸ਼ਾਬ ਆਪਣੇ ਸਭ ਕੁਝ ਉਹ ਧੋ ਦੇਣਾ ਸਭ ਕੁਝ। ਕੀ ਚੀਜ਼ਾਂ ਨਹੀਂ ਗੀਆਂ, ਕੁਛ ਵੀ ਨਹੀਂ। ਛੋਟੇ ਛੋਟੇ ਇਲਾਜ। ਖੰਘ ਹੋ ਜਾਂਦੀ ਹੈ, ਫਟਕੜੀ ਦੀ ਖਿੱਲ ਬਣਾ ਲਓ, ਭੁੰਨ ਲਓ, ਤਵੇ ਤੇ ਫਟਕੜੀ ਨੂੰ ਰੱਖ ਲਓ, ਪਾਣੀ ਜਿਹਾ ਬਣੇਗਾ, ਪਾਣੀ ਜਿਹਾ ਬਣ ਕੇ ਬਾਅਦ ਚ ਉਹਨੇ ਬਿਸਕੁਟ ਵਰਗੀ ਬਣ ਜਾਣਾ। ਫਿਰ ਉਹ ਹੱਥਾਂ ਨਾਲ ਭੁਰਨ ਲੱਗ ਜਾਂਦੀ ਆ, ਉਹਨੂੰ ਪੀਸ ਕੇ ਥੋੜ੍ਹੀ ਜਿਹੀ ਸ਼ਹਿਦ ਚ ਮਿਲਾ ਕੇ ਚਟਾ ਦਿਓ, ਕਿੰਨੀ ਮਰਜ਼ੀ ਖੰਘ ਹੋਵੇ ਖਤਮ। ਜ਼ੁਕਾਮ ਹੈ ਤਾਂ ਸੁਹਾਗਾ ਚਟਾ ਦਿਓ, ਸੁਹਾਗੇ ਦੀ ਖਿੱਲ ਬਣਾ ਕੇ। ਤੁਸੀਂ ਦੇਖਿਆ ਹੋਣਾ ਪੁਰਾਤਨ ਬੁੜੀਆਂ ਜਾਂ ਤਾਂ ਕਿਸੇ ਬੱਚੇ ਨੂੰ ਕਹਿ ਦਿੰਦੀਆਂ, ਗਰਮੀਆਂ ਦੇ ਦਿਨਾਂ 'ਚ, ਅੱਜ ਕੱਲ੍ਹ ਗਰਮੀ ਹੈ, ਕਈ ਵਾਰੀ ਗਰਮੀ ਸਿਰ ਨੂੰ ਚੜ੍ਹ ਜਾਂਦੀ ਹੈ ਇੰਨੀ, ਉਹ ਕੀ ਕਰਦੇ ਸੀ, ਕੱਦੂ ਨੂੰ ਵਿਚਾਲੋਂ ਕੱਟਣਾ, ਕੱਦੂ ਦੀ ਗੁੱਦ ਦਾ ਆਪਣੇ ਪੈਰਾਂ ਦੇ ਪੰਜਿਆਂ ਦੇ ਉੱਤੇ ਮਾਲਿਸ਼ ਕਰ ਲੈਣੀ। ਸਭ ਤੋਂ ਜ਼ਿਆਦਾ ਤੇਜ਼ ਠੰਡਕ ਪਹੁੰਚਾਉਣ ਵਾਲਾ ਕੱਦੂ। ਕੱਦੂ ਨੂੰ, ਜਿਸ ਕੱਦੂ ਨੂੰ ਆਪਣੇ ਬਹੁਤ ਨਾਰਮਲ ਲਿਆ ਜਾਂਦਾ ਹੈ, ਹਿੰਦੁਸਤਾਨ ਤੋਂ ਬਾਹਰ ਸੰਸਾਰ ਦੇ ਵਿੱਚ ਕਈ ਜਗ੍ਹਾ ਇਹੋ ਜਿਹੀਆਂ ਨੇ ਜਿੱਥੇ ਕੱਦੂ ਨੂੰ ਬਹੁਤ ਕੀਮਤੀ ਗਿਣਿਆ ਜਾਂਦਾ ਹੈ। ਸੋ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਤੇ ਧਿਆਨ ਦਿਆ ਕਰੋ। ਮਾੜੀ ਮਾੜੀ ਗੱਲ ਲਈ ਵੈਦਾਂ ਡਾਕਟਰਾਂ ਕੋਲੇ ਨਾ ਭੱਜਿਆ ਕਰੋ। ਘਰ ਵੀ ਤੁਹਾਡਾ ਹੈ, ਜੇਬ ਵੀ ਤੁਹਾਡੀ, ਕਿਉਂ ਦੂਜਿਆਂ ਦੇ ਘਰ ਭਰਦੇ ਹੋ? ਸਤਿ ਸ੍ਰੀ ਅਕਾਲ।